ਕਿ ਸੈਣੀ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਤੇ ਗਰਾਊਂਡਾਂ ਦੇ ਵਿੱਚ ਗੋਲੀਆਂ ਚੱਲ ਜਾਂਦੀਆਂ ਨੇ ਤੇ ਇੱਥੇ ਆ ਕੇ ਰਾਜਨੀਤੀ ਕਰ ਰਹੇ ਹੋ, ਉਹਦੇ ਤੇ ਸੁਖਬੀਰ ਬਾਦਲ ਸਾਹਿਬ ਵੀ ਕਹਿ ਰਹੇ ਨੇ ਗੱਲ।
ਹਾਂਜੀ, ਗੱਲ ਇਹ ਆ ਕਿ ਅਸੀਂ ਪਤਾ ਕੀ ਆ ਕਿ ਸਾਡੀ ਜਿਹੜੀ ਉਹ ਨਾ, ਹੁਣੇ ਮੈਂ ਕਿਸੇ ਥਾਂ ਤੇ ਪੜ੍ਹ ਰਿਹਾ ਸੀਗਾ ਕਿ ਵੀ ਮਤਲਬ ਕਿ ਜਿੰਨਾ ਅਸੀਂ ਦੂਜਿਆਂ ਦੀਆਂ ਕਹਾਣੀਆਂ ਜਾਣਨ ਤੇ ਸਮਾਂ ਲਾ ਦਿੰਦੇ ਆ ਨਾ, ਕਿਤੇ ਖੁਦ ਨੂੰ ਜਾਣਨ ਵਾਸਤੇ ਇੰਨਾ ਸਮਾਂ ਲਾ ਦਈਏ ਤੇ ਖੁਦ ਹੀ ਤੋਂ ਖੁਦਾ ਬਣ ਜਾਈਏ।
ਕੀ ਬਾਤ, ਬਿਲਕੁਲ।
ਸਾਡੀ ਹਾਲਤ ਉਹੀ ਆ ਕਿ ਬਈ ਆਪ ਤੇ ਤੁਸੀਂ ਇੱਥੇ ਪੀੜ੍ਹੀ ਥੱਲੇ ਸੋਟਾ ਮਾਰ ਕੇ ਵੇਖੋ, ਤੁਹਾਡੇ ਕਈ ਜ਼ਿਲ੍ਹਿਆਂ ਦੇ ਵਿੱਚ ਤੇ ਟਰੈਕ ਵੀ ਹੈ ਨਹੀਂ ਜ਼ਿਲ੍ਹਾ ਪੱਧਰੀ।
ਹਾਂਜੀ। ਹੂੰ।
ਉਹਨਾਂ ਦਾ ਇੱਕ ਇਨਸੀਡੈਂਟ ਹੋਇਆ, ਮੰਦਭਾਗਾ, ਬੱਚਾ ਮਰ ਗਿਆ, ਹੋਣਹਾਰ ਬੱਚਾ ਸੀ, ਪੋਲ ਦੇ ਨਾਲ ਲਮਕਿਆ, ਪੋਲ ਡਿੱਗਿਆ, ਮਰ ਗਿਆ।
ਜੀ। ਹੂੰ।
ਮਾਨ ਸਾਹਿਬ ਜਦੇ ਪਹੁੰਚ ਜਾਂਦੇ ਨੇ ਉੱਥੇ।
ਜੀ।
ਅਰੇ ਮਾਨ ਸਾਹਿਬ ਇੱਥੇ ਪੰਨੂ ਸਾਹਿਬ ਆਏ ਸਨ। ਮੇਰਾ ਇਹ ਆ ਕਿ ਮੈਂ, ਤੁਹਾਨੂੰ ਪਤਾ ਤੁਸੀਂ ਕੋਲ ਹੀ ਖਲੋਤੇ ਸੀ, ਤੁਸੀਂ ਆਈ ਵਿਟਨੈਸ ਹੋ।
ਜੀ ਜੀ। ਹੂੰ।
ਮੈਂ ਪੰਨੂ ਸਾਹਿਬ ਨੂੰ ਇੱਕ ਗੱਲ ਕਹੀ ਸੀ ਕਿ ਭਾਜੀ ਸਪੋਰਟਸ ਕੋਟੇ ਵਾਲਾ ਘੱਟੋ ਘੱਟ, ਕਿਉਂਕਿ ਮੇਰਾ ਬੈਕਗ੍ਰਾਉਂਡ ਸਪੋਰਟਸ ਦਾ, ਮੈਂ ਕਿਹਾ ਜੀ ਸਪੋਰਟਸ ਕੋਟੇ ਵਾਲਿਆਂ ਦਾ ਜ਼ਰੂਰ ਨਿਬੇੜੋ ਜੀ, ਇਹ ਨੌਕਰੀਆਂ ਨੂੰ ਤਰਸ ਰਹੇ ਪਰਫਾਰਮ ਕਰਕੇ, ਇਹ ਇਹਨਾਂ ਨੂੰ ਜੌਬ ਜ਼ਰੂਰ ਦਿਓ।
ਬਿਲਕੁਲ। ਹੂੰ। ਜੀ। ਹੂੰ। ਹੂੰ। ਜੀ।
ਅਸੀਂ ਗੱਲ ਕਰਦੇ ਹਾਂ ਯਾਰ, ਅਸੀਂ ਕੱਲੀਆਂ ਘਰੇ ਬਹਿ ਕੇ ਮਾਰੀਆਂ ਨਹੀਂ ਗੱਲਾਂ।
ਹੂੰ।
ਕੋਈ ਵੀ ਹਾਕਮ ਬੈਠਾ ਹੋਵੇ ਨਾ, ਅੱਖ ਚ ਅੱਖ ਪਾ ਕੇ ਗੱਲ ਕਰਨ ਦੀ ਜ਼ਰੂਰਤ ਰੱਖਦੇ ਆ।
ਗੱਲਾਂ ਜੀ। ਹੂੰ।
ਕੋਈ ਸੱਜਣ ਬੇਲੀ ਨਹੀਂ ਵੀ ਹੈ ਤਦ ਵੀ ਲੋਕਾਂ ਦੀ ਗੱਲ ਪਰਸਨਲ ਮੁਲਾਕਾਤ 'ਚ ਵੀ ਕਰ ਜਾਂਦੇ ਆ।
ਜੀ। ਹੂੰ।
ਤਾਂ ਮਤਲਬ ਇਹ ਆ ਕਿ ਤੁਹਾਡੇ ਤਾਂ ਸਪੋਰਟਸ ਕੋਟੇ 'ਚ ਜੌਬ ਦੇ ਹੱਕਦਾਰ ਉਹ ਆ ਕੇ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਕਰ ਚੁੱਕੇ ਨੇ।
ਹੂੰ।
ਠੀਕ ਆ, ਉਹਨਾਂ ਦੀ ਆਲੋਚਨਾ ਕਰੋ, ਰਾਜਨੀਤੀ ਹੋਣੀ ਚਾਹੀਦੀ ਆ, ਪਰ ਕੀ ਅਸੀਂ ਬਈ 100 ਚੋਂ 100% ਕੰਮ ਕਰ ਚੁੱਕੇ ਹਾਂ ਆਪਣੇ ਇਨਫਰਾਸਟ੍ਰਕਚਰ ਤੇ, ਸਪੋਰਟਸ ਦੇ ਤੇ?
ਜੀ। ਹੂੰ। ਜੀ।
ਜੋ ਪਾਲਿਸੀ ਦੇ ਮੁਤਾਬਕ ਤੁਸੀਂ ਲੈ ਕੇ ਆਏ ਸੀ, ਪਿੰਡਾਂ ਦੇ ਵਿੱਚ ਢਾਂਚਾ ਉਸਰ ਗਿਆ?
ਹੂੰ।
ਤੁਹਾਡੇ ਕਈ ਜ਼ਿਲ੍ਹੇ ਇਸ ਤਰ੍ਹਾਂ ਦੇ ਆ ਕਿ ਜ਼ਿਲ੍ਹਾ ਪੱਧਰੀ ਗਰਾਊਂਡ ਨਹੀਂ ਹੈ ਉੱਥੇ, ਟਰੈਕ ਤੱਕ ਨਹੀਂ ਹੈਗੇ ਸਰ।
ਜੀ।
ਤੁਸੀਂ ਮਤਲਬ ਕਿ ਇੱਥੋਂ ਤੱਕ ਕਿ ਸਮਾਰਟ ਸਿਟੀ ਦੇ ਜਿਹੜੇ ਦੋ ਪ੍ਰੋਜੈਕਟ ਆਏ, ਜਲੰਧਰ ਤੇ ਲੁਧਿਆਣਾ, 40 ਕਰੋੜ ਦਾ ਬਜਟ ਆਇਆ ਸਰ।
ਜੀ।
ਇਹਨਾਂ ਨੇ ਜਿਹੜੇ ਉੱਥੇ ਸਪੋਰਟਸ ਗਰਾਊਂਡ ਬਣਵਾਏ ਨੇ ਕਾਂਗਰਸ ਸਰਕਾਰ ਵੇਲੇ ਜਾਂ ਇਹਨਾਂ ਦੇ ਸਰਕਾਰ ਵੇਲੇ, ਸਰ ਉਹ ਜਿਹੜੇ ਗਰਾਊਂਡ ਬਣੇ ਨੇ ਬੇਕਾਰ, ਕਿਉਂਕਿ ਠੇਕੇ ਪਤਾ ਕਿਹਨਾਂ ਨੂੰ ਦੇਤੇ?
ਹੂੰ। ਹੂੰ।
ਕੋਈ ਸੜਕ ਬਣਾਉਣ ਵਾਲਾ ਠੇਕੇਦਾਰ ਬਣਾ ਦੇ, ਤੂੰ ਐਸਟ੍ਰੋਟਰਫ ਬਣਾ ਦੇ, ਉਹਦੇ ਵਿੱਚ ਐਨੀ ਵੀ ਵਿੱਥ ਰਹਿ ਗਈ ਨਾ, ਤੁਸੀਂ ਖਿਡਾਰੀ ਕੋਈ ਮਰਵਾ ਦਿਓਗੇ, ਉਹਦੇ ਸੱਟ ਲੱਗ ਗਈ ਤੇ ਮਾਰਿਆ ਗਿਆ, ਉਹਦਾ ਕੈਰੀਅਰ।
ਹਾਂ ਬਿਲਕੁਲ। ਜੀ। ਬਿਲਕੁਲ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਜਿਹੜੇ ਬੰਦਿਆਂ ਨੂੰ ਬਈ ਕੰਮ ਆਪਾਂ ਕਹਿ ਲਈਏ ਆਉਂਦਾ ਹੈ ਕੋਈ ਲੀੜੇ ਸੀਣ ਦਾ, ਤੇ ਤੁਸੀਂ ਉਹਨਾਂ ਨੂੰ ਕਹਤਾ ਵੀ ਟੈਂਕ ਬਣਾ ਦੇ।
ਜੀ। ਹੂੰ। ਤਾਂ ਫਿਰ ਉਹ 'ਚ ਦੇ ਬਹੁਤ ਵੱਡੀ ਝੋਲ ਹੈ।
ਆਹ ਕੰਮ ਨੇ ਤੁਹਾਡੇ, ਬਹੁਤ ਵੱਡੀ ਝੋਲ ਆ। ਤਾਂ ਸਾਨੂੰ ਠੀਕ ਆ, ਤੁਸੀਂ ਰਾਜਨੀਤਿਕ ਲੋਕ, ਰਾਜਨੀਤੀ ਕਰਨੀ ਆ, ਪਰ ਅਸੀਂ ਆਪਣੇ ਤੇ ਇੱਧਰ ਕੇਂਦਰਿਤ ਰਹੀਏ ਤਾਂ ਅਗਲੇ ਨੇ ਤੇ ਫਿਰ ਕਹਿਣਾ ਹੀ ਆ ਕਿ ਸਾਡਾ ਤਾਂ ਪਲੇਅਰ ਜਿਹੜਾ ਅਚਨਚੇਤੀ ਇੱਕ ਘਟਨਾ ਵਾਪਰੀ ਤੇ ਮਰ ਗਿਆ, ਤੁਹਾਡੇ ਤੇ ਉੱਥੇ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਜਾਂਦੇ ਨੇ ਆ ਕੇ, ਬਸ ਮਿਹਣੋ ਮਿਹਣੀ ਹੋ ਜਾ।
ਹੂੰ। ਜੀ। ਹੂੰ। ਜੀ ਜੀ।
ਮਿਣੋ ਮਿਣੀ ਹੋ ਜਾਓ।
ਹੂੰ।
ਤੁਹਾਡੇ ਇੱਕ ਸਟਾਰ ਪਲੇਅਰ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਤਾਂ ਅਗਲਿਆਂ ਨੇ, ਤੁਹਾਡੇ ਰਾਜ ਦੇ ਵਿੱਚ ਹੋਇਆ ਸਰ, ਕਿੱਧਰੋਂ ਭੱਜੋਗੇ?
ਕਿਆ ਬਿਲਕੁਲ। ਹੂੰ। ਦੋ ਦੋ ਤਿੰਨ ਵਾਰ ਹੋ ਗਈਆਂ ਘਟਨਾਵਾਂ ਮਿੰਟੂ ਜੀ, ਇੱਕ ਸਟਾਰ ਪਲੇਅਰ, ਇੱਕ ਬੱਚਾ, ਉਸ ਤੋਂ ਬਾਅਦ ਨਾ।
ਹਾਂ, ਮੈਂ ਨਹੀਂ ਸਰ, ਐਦਾਂ ਤੇ ਕਬੱਡੀ ਪਲੇਅਰਾਂ ਦੀ ਜੇ ਕਰੋਗੇ ਤਾਂ ਫਹਿਰਿਸਤ ਹੈ ਪੂਰੀ, ਜਿਨ੍ਹਾਂ ਨੂੰ ਮਤਲਬ ਕਿ ਡਰਾਇਆ ਗਿਆ, ਗੋਲੀਆਂ ਮਾਰੀਆਂ ਗਈਆਂ, ਕੁਝ ਜ਼ਖਮੀ ਹੋਏ, ਕੁਝ ਮਰ ਗਏ।
ਹਾਂ ਬਿਲਕੁਲ। ਹੂੰ। ਜੀ।
ਤਾਂ ਗੱਲ ਇਹ ਹੈ ਕਿ ਅਸੀਂ ਆਪਣਾ ਘਰ ਵਧੀਆ ਰੱਖੀਏ ਢੰਗ ਨਾਲ ਤੇ ਆਪੇ ਐਗਜ਼ਾਮਪਲ ਦੁਨੀਆ ਦੇਵੇਗੀ, ਠੀਕ ਹੈ ਨਾ ਜੀ।
ਹੂੰ। ਜੀ।
ਤੇ ਜਦੋਂ ਸਾਡੇ 'ਚ ਕਮੀਆਂ, ਜਦੋਂ ਅਸੀਂ ਦੂਜਿਆਂ ਦੀਆਂ ਕਮੀਆਂ ਖੋਜਣ ਤੁਰਾਂਗੇ ਨਾ, ਫਿਰ ਅਗਲੇ ਨੇ ਵੀ ਕਹਿ ਦੇਣਾ, ਠੀਕ ਹੈ ਨਾ ਜੀ।
ਹੂੰ।
ਜਦੋਂ ਸੱਥ 'ਚ ਬਹਿ ਕੇ ਕਿਸੇ ਦੀਆਂ ਕਰੋਗੇ ਨਾ ਹੱਥ 'ਚ, ਤੁਹਾਡੀਆਂ ਵੀ ਕੱਛ 'ਚ ਨਹੀਂ ਬਚਣੀ, ਅਗਲੇ ਨੇ ਮੂੰਹ ਤੇ ਮਾਰ ਦੇਣੀ ਆ ਵੀ ਤੇਰਾ ਵੀ ਪਿਓ ਐਂ ਕਰਦਾ ਹੁੰਦਾ ਬਾਈ।
ਜੀ ਜੀ ਜੀ। ਹਾਂ ਬਿਲਕੁਲ ਬਿਲਕੁਲ, ਇਹ ਗੱਲ ਹੁੰਦੀ ਹੈ। ਰਣਜੋਤ ਕਲੇਰ ਜੀ ਵੀ ਕਹਿ ਰਹੇ ਨੇ, ਕਹਿੰਦੇ ਕਿ ਗੋਲਡ ਮੈਡਲ ਜਿਨ੍ਹਾਂ ਨੇ ਜਿੱਤੇ ਹੋਏ ਉਹ ਰੇਹੜੀਆਂ ਲਾ ਰਹੇ ਨੇ, ਇਹ ਤੇ ਹਾਲ ਨੇ ਸਾਡੇ ਭਾਈ ਸੱਚਮੁੱਚ। ਫਿਰ ਤੇ ਉਹ ਜਿਵੇਂ ਕਹਿੰਦੇ ਵੀ ਆਪ ਦਾ ਜਿਹੜਾ ਪੀੜਾ ਉਹਦੇ ਥੱਲੇ ਸੋਟਾ ਕੀ ਹੁੰਦਾ, ਚੰਗੀ ਤਰ੍ਹਾਂ ਨਜ਼ਰ ਮਾਰ ਲੈਣੀ ਚਾਹੀਦੀ ਹੈ।
ਨਹੀਂ, ਉਹ ਵੀ ਮਾਰਨ ਹਰਿਆਣੇ ਵਾਲੇ ਵੀ।
ਹਾਂ।
ਹਰਿਆਣਾ ਇੱਕ ਐਗਜ਼ਾਮਪਲ ਹੈ ਪੂਰੇ ਭਾਰਤ ਦੇ ਵਿੱਚ ਖੇਡਾਂ ਦੇ ਜੇ ਦ੍ਰਿਸ਼ਟੀਕੋਣ ਤੋਂ ਦੇਖੀਏ ਤੇ ਜੇ ਉੱਥੇ ਇਹ ਮੌਤ ਹੋਈ ਹੈ, ਮਾਫੀਯੋਗ ਕੋਤਾਹੀ ਨਹੀਂ ਹੈ, ਪਰ ਅਸੀਂ ਠੀਕ ਆ ਉਹਦੇ ਤੇ ਤੁਸੀਂ ਰਾਜਨੀਤੀ ਕਰ ਲਈ, ਪਰ ਤੁਸੀਂ ਆਪਣਾ ਪ੍ਰਬੰਧ ਵੀ ਸਿੱਕੇਬੰਦ ਕਰਕੇ ਦਿਖਾਓ ਨਾ ਸਾਹਿਬ।
ਜੀ। ਹੂੰ। ਉਹ ਨਹੀਂ ਹੈ ਬਿਲਕੁਲ ਜੀ। ਹੂੰ। ਹੂੰ।